ਗੁਰਬਾਣੀ ਦਾ ਫਰਮਾਨ ਹੈ, ਸਾਚਾ ਸਤਿਗੁਰ ਕਿਆ ਕਰੇ ਜਾ ਸਿੱਖਾਂ ਮੈਂ ਚੂਕ। ਅੰਧੇ ਏਕ ਨਾ ਲਾਗਈ ਜੋ ਬਾਂਸ ਬੁਝਾਈਏ ਫੂਕ। ਹੁਣ ਬਾਂਸ ਦੇ ਵਿੱਚ ਬਾਂਸ ਦੀ ਸੰਗਿਆ ਮਨਮੁਖ ਨਾਲ ਕੀਤੀ ਹੈ। ਬਾਂਸ ਦਾ ਸੁਭਾਅ ਹੈ ਇਹ ਝੁੰਡ ਵਿੱਚ ਹੁੰਦਾ ਹੈ, ਇਕੱਲਾ ਨਹੀਂ ਹੁੰਦਾ ਬਾਂਸ। ਮਨਮੁਖ ਜਦੋਂ ਦੇਖੋਗੇ ਝੁੰਡ ਵਿੱਚ ਹੋਣਗੇ, ਇਕੱਲੇ ਨਹੀਂ ਹੋਣਗੇ, ਕਿ ਇਕੱਲੇ ਰਹਿ ਨਹੀਂ ਸਕਦਾ ਮਨਮੁਖ। ਗੁਰਮੁਖ ਜਦੋਂ ਦੇਖੋਗੇ ਉਹ ਸਿਮਰਨ ਵਿੱਚ ਹੋਏਗਾ, ਬੰਦਗੀ ਵਿੱਚ ਹੋਏਗਾ, ਉਹ ਸਾਰਿਆਂ ਦੇ ਵਿੱਚ ਬੈਠਾ ਹੋਇਆ ਵੀ ਇਕੱਲਾ ਹੀ ਹੋਏਗਾ, ਕਿਸੇ ਨਾਲ ਜੁੜਿਆ ਨਹੀਂ ਉਹ। ਬਾਂਸ ਦਾ ਸੁਭਾਅ ਹੈ ਝੁੰਡ, ਮਨਮੁਖ ਦਾ ਵੀ ਸੁਭਾਅ ਹੈ ਝੁੰਡ ਵਿੱਚ ਰਹਿਣਾ, ਆਲੇ ਦੁਆਲੇ ਉਹਨੂੰ ਕੋਈ ਚਾਹੀਦਾ ਹੈ। ਦੂਸਰਾ ਸੁਭਾਅ ਬਾਂਸ ਦਾ ਕੀ ਹੈ? ਹਵਾ ਚੱਲੇ ਆਪਸ ਵਿੱਚ ਰਗੜ ਖਾਂਦੇ ਨੇ ਤੇ ਅੱਗ ਲੱਗ ਜਾਂਦੀ ਹੈ ਬਾਂਸ ਨੂੰ। ਇਸੇ ਤਰ੍ਹਾਂ ਮਨਮੁਖ ਜਦੋਂ ਹੰਕਾਰੀ ਤਾਂ ਹੁੰਦੇ ਹੀ ਨੇ, ਮਾੜੀ ਜਿਹੀ ਦਵੈਸ਼ ਦੀ ਹਵਾ ਚੱਲੀ ਆਪਸ 'ਚ ਹੀ ਲੜ ਕੇ ਮਰ ਜਾਂਦੇ ਨੇ, ਆਪਸ ਨੂੰ ਹੀ ਮਾਰ ਲੈਂਦੇ ਨੇ। ਬਾਹਰੋਂ ਮਨਮੁਖਾਂ ਨੂੰ ਮਾਰਨ ਦੀ ਲੋੜ ਨਹੀਂ, ਆਪੇ ਹੀ ਲੜ ਕੇ ਮਰ ਜਾਂਦੇ। ਇਹ ਬਾਂਸ ਦਾ ਗੁਣ ਹੈ ਕਿ ਆਪੇ ਹੀ ਸੜ ਕੇ ਖਤਮ ਹੋ ਜਾਂਦਾ। ਝੁੰਡ ਵਿੱਚ ਰਹਿਣਾ ਆਪੇ ਹੀ, ਸ਼ੀਤਲਤਾ ਇਹਦੇ ਕੋਲ ਹੈ ਨਹੀਂ, ਬਾਂਸ 'ਚ ਸ਼ੀਤਲਤਾ ਨਹੀਂ। ਚੰਦਨ ਕੇ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਤੀਸਰਾ ਇਹਦੇ ਵਿੱਚ ਕੀ ਹੈ? ਇਹ ਭਾਵੇਂ ਚੰਦਨ ਦੀਆਂ ਜੜ੍ਹਾਂ ਦੇ ਵਿੱਚ ਲਾ ਦੋ, ਇਹਦੇ ਵਿੱਚ ਸੁਗੰਧੀ ਨਹੀਂ ਆਉਂਦੀ। ਅਵਗੁਣ ਕਹਿ ਲਈਏ, ਗੁਣ ਕਹਿ ਲਈਏ, ਜੋ ਵੀ, ਇਹਦੇ ਤੇ ਅਸਰ ਨਹੀਂ ਹੁੰਦਾ। ਸਾਰਾ ਜੰਗਲ ਮਹਿਕ ਜਾਏਗਾ ਚੰਦਨ ਦੀ ਮਹਿਕ ਨਾਲ, ਪਰ ਬਾਂਸ ਕੋਲੋਂ ਸੁਗੰਧੀ ਨਹੀਂ ਆਏਗੀ। ਇਹੀ ਹਾਲ ਮਨਮੁਖ ਦਾ ਹੈ। ਸੰਗਤ ਵਿੱਚ ਆ ਕੇ ਗੁਰਮੁਖ ਦਾ ਹਿਰਦਾ ਗੁਣਾਂ ਨਾਲ ਭਰਦਾ ਹੈ, ਮਨਮੁਖ ਉੱਥੇ ਵੀ ਆਪਣੀਆਂ ਹੀ ਮੱਤ ਲਾਈ ਫਿਰਦਾ, ਉੱਥੇ ਵੀ ਆਪਣੀ ਮੱਤ। ਜਿਨ੍ਹਾਂ ਦੇ ਅੰਦਰ ਪਿਆਸ ਜਾਗੀ, ਭਾਉ ਤੇਰਾ ਭਾਂਗ ਖੱਲੜੀ ਮੇਰਾ ਚੀਤ। ਜਿਨ੍ਹਾਂ ਦੇ ਅੰਦਰ ਉਹ ਭਾਵ ਆ ਗਿਆ, ਪ੍ਰੇਮ ਆ ਗਿਆ, ਮੈਂ ਦੀਵਾਨਾ ਭਇਆ ਅਤੀਤ। ਜਿਹਦੇ ਅੰਦਰ ਪ੍ਰੇਮ ਆ ਗਿਆ ਉਹ ਦੀਵਾਨਾ ਹੋ ਗਿਆ, ਉਹਨੂੰ ਸੰਸਾਰ ਨਹੀਂ ਫਿਰ ਨਜ਼ਰ ਆਉਂਦਾ, ਉਹਨੂੰ ਸਾਰੇ ਪਰਮੇਸ਼ਰ ਨਜ਼ਰ ਆਉਂਦਾ। ਕਰ ਕਾਸਾ ਦਰਸ਼ਨ ਕੀ ਭੂਖ, ਉਹਦੇ ਅੰਦਰ ਭੁੱਖ ਜਾਗਦੀ ਹੈ ਦਰਸ਼ਨਾਂ ਦੀ ਪਰਮੇਸ਼ਰ ਦੀ, ਪਰ ਉਹਦੇ ਅੰਦਰ ਜਾਗਦੀ ਹੈ ਜਿਹਨੂੰ ਸੋਝੀ ਪੈ ਗਈ।